ਅੰਮ੍ਰਿਤਸਰ ਰਾਮਬਾਗ ਪਾਣੀ ਵਾਲੀ ਟੈਂਕੀ ਦੇ ਨੇੜੇ ਆਮ ਆਦਮੀ ਪਾਰਟੀ ਦੇ ਰਾਮ ਪ੍ਰਧਾਨ ਦੀ ਅਗਵਾਈ ਹੇਠ ਅਤੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆ ਜਾ, ਆ ਜਾ। ਮੁਰਦਾਬਾਦ! ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਪੰਜਾਬ ਸਰਕਾਰ, ਪੰਜਾਬ ਸਰਕਾਰ।
ਇੱਕ ਮਿੰਟ,
ਭਾਈ, ਤੀਹ ਪੈਂਤੀ ਹਜ਼ਾਰ ਰੁਪਇਆ ਲੈ ਗਏ। ਮੈਂ
ਚਾਲੀ ਸਾਲ ਹੋ ਗਏ, ਚਾਲੀ ਸਾਲ ਤੋਂ ਅੱਡਾ ਲਾਉਂਦੇ ਆ ਹੈ। ਆਹੀ ਗੱਲ ਪੰਦਰਾਂ
ਭਾਈ, ਚਾਲੀ ਪੰਤਾਲੀ ਸਾਲ ਮੇਰੇ ਡੈਡੀ ਇੱਥੇ ਅੱਡਾ ਲਾਉਂਦੇ ਰਹੇ ਆ। ਚਾਲੀ ਪੰਤਾਲੀ ਸਾਲ, ਚਾਲੀ ਪੰਤਾਲੀ।
ਸਾਰਿਆਂ ਨਾਲੋਂ ਪਹਿਲਾਂ ਸਬਜ਼ੀ ਰੇਹੜੀ ਲੱਗੀ।
ਮੇਰਾ ਨਾਮ ਪੰਕਜ ਹੈ ਜੀ, ਮੇਰੀ ਇੱਥੇ ਮੈਡੀਸਨ ਸ਼ੋਪ ਆ।
ਕਿਹੜਾ ਇਲਾਕਾ ਹੈ?
ਕੋਟ ਆਤਮਾ ਸਿੰਘ ਰਾਮਬਾਗ ਦੇ ਵਿੱਚ ਅਸੀਂ ਵਾਸੀ ਹਾਂ ਜੀ। ਜੇ ਆ ਲੜਕੇ ਜਾਂ ਮੁੰ- ਅ ਸਾਡੇ ਭਰਾ ਜੇ ਗਲਤ ਕੰਮ ਛੱਡ ਕੇ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ, ਖੋਖਿਆਂ ਵਿੱਚ ਕੰਮ ਕਰਦੇ ਪਏ, ਤੇ ਜੇ ਸਰਕਾਰ ਜਾਂ ਕਾਰਪੋਰੇਸ਼ਨ ਉਹਨਾਂ ਨੂੰ ਖੋਖੇ ਤੋਂ ਤੋੜੇਗੀ ਤੇ ਫਿਰ ਮਜਬੂਰ ਕਰੇਗੇ ਕਰਨਗੇ ਕਿ ਅ, ਗਲਤ ਕੰਮ ਹੀ ਕਰੋ।
ਕਿਸ ਕਿਸ ਚੀਜ਼ ਦੇ ਖੋਖੇ ਨੇ?
ਦੇਖੋ ਜੀ, ਆਹ ਖੋਖੇ ਕੀ ਹੈ ਜੀ, ਕੋਲਡ ਡਰਿੰਕ, ਖਾਣ ਪੀਣ ਦਾ ਸਮਾਨ।
ਕੀ ਲੱਗਦਾ ਕਿ ਕਿਸੇ ਦੀ ਇਹ ਸ਼ਹਿ ਦੇ ਨਾਲ ਖੋਖੇ ਤੋੜੇ ਗਏ ਆ?
ਦੇਖੋ ਜੀ, ਆ ਆ ਸਾਰ ਆਹ ਜਿਵੇਂ ਜੋ ਵੀ ਹੈਗਾ ਵਾ ਤੇ ਇੱਥੇ ਜੋ ਅ, ਇਹਨਾਂ ਨੇ ਮ- ਮ- ਅ, ਮੱਲੇ ਹੋਏ ਸਾਰੀ ਜਗ੍ਹਾ ਤੁਹਾਡੇ ਸਾਹਮਣੇ ਹੀ ਆ। ਇਹ ਖੋਖੇ ਦੇ ਚਾਰ ਚਾਰ ਫੁੱਟ ਦੇ ਨੇ। ਇਹਨਾਂ ਇਹਨਾਂ ਨੇ ਵਿਚਾਰਿਆਂ ਨੇ ਕੀ ਅ, ਮ- ਮੱਲਣਾ ਜੀ ਜਗ੍ਹਾ।
ਇਲਾਕਾ ਵਾਸੀਆਂ ਦਾ ਕਹਿਣਾ ਕਿ ਜਿਹੜੇ ਲੋਕਾਂ ਨੂੰ ਅਲਾਟ ਹੋਏ ਆ, ਜਿਸ ਤਰ੍ਹਾਂ ਪੌੜੀਆਂ ਵਾਲੇ ਆ ਜਾਂ ਹੋਰ ਇੱਥੇ ਦੁਕਾਨਾਂ, ਉਹ ਛੇ ਛੇ ਫੁੱਟ ਦੇ ਹੋਏ ਆ।
ਹਾਂਜੀ।
ਲੇਕਿਨ ਵਧਾ ਜਿਹੜੇ ਆ ਕਿੰਨੇ ਕੁ ਅੱਗੇ ਪਏ ਆ?
ਦਸ ਦਸ ਬਾਰਾਂ ਬਾਰਾਂ ਵੀਹ ਵੀਹ ਫੁੱਟ ਦੇ ਵਧਾ ਪਏ ਆ ਜੀ।
ਕੀ ਲੱਗਦਾ ਇਹ ਜਾਇਜ਼ ਹੈਗੇ ਆ?
ਨਹੀਂ, ਉਹ ਬਿਲਕੁਲ ਇਹ ਨਜਾਇਜ਼ ਆ। ਦੇਖੋ, ਜੇ ਜੇ ਸਾਡੇ ਖੋਖੇ ਇਹਨਾਂ ਨੂੰ ਚੁੱਪਦੇ ਪਏ ਤੇ ਫਿਰ ਉਹ ਸਾਰੇ ਦੇਖੋ ਤੁਸੀਂ।
ਜਿਹੜਾ ਖੋਖੇ ਲਾਇਆ ਜਾ ਰਿਹਾ, ਪਿਛਲੇ ਕਿੰਨੇ ਟਾਈਮ ਲਾ ਰਹੇ ਆ?
ਇਹ ਆ ਜੀ, ਆ ਤੇ ਸਾਡੇ ਆਉਣ ਤੋਂ ਪਹਿਲਾਂ ਤੇ ਇਹੀ ਸਾਨੂੰ ਪੈਂਤੀ ਸਾਲ ਹੋਏ ਮਹੱਲੇ 'ਚ, ਸਾਡੇ ਤੋਂ ਪਹਿਲੇ ਲੱਗੇ ਹੋਏ ਆ ਖੋਖੇ।
ਚਾਲੀ ਚਾਲੀ ਸਾਲ ਤੋਂ ਪਿਆ। ਤੇ ਅੱਜ ਕਿੰਨਾ ਮਤਲਬ ਖੋਖੇ ਹਟਾਏ ਗਏ?
ਕਾਰਪੋਰੇਸ਼ਨ ਵੱਲੋਂ ਕਾਰਪੋਰੇਸ਼ਨ ਆਈ ਸੀ, ਉਹਨਾਂ ਨੇ ਖੋਖਿਆਂ ਨੂੰ ਤੋੜਤਾ ਜੀ। ਜੇ ਜੇ ਆ ਮੁੰਡੇ ਕੰਮ ਕਰਦੇ ਪਏ, ਆਪਣੀ ਮਿਹਨਤ ਨਾਲ ਕੰਮ ਕਰਨਾ ਚਾਹੁੰਦੇ ਆ, ਤੇ ਇਹਨਾਂ ਨੂੰ ਕਰਨ ਦਿੱਤਾ ਜਾਵੇ, ਅ, ਨਾ ਕਿ ਇਹਨਾਂ ਦੇ ਖੋਖੇ ਤੋੜ ਕੇ ਉਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਇਹ ਗਲਤ ਕੰਮ ਹੀ ਕਰਨ।
ਚਾਲੀ ਸਾਲਾਂ ਬਾਅਦ ਹੀ ਕਿਉਂ ਪ੍ਰਸ਼ਾਸਨ ਨੂੰ ਇਹ ਜਿਹੜਾ ਕਦਮ ਚੁੱਕਣਾ?
ਆ ਜੀ, ਇਹ ਤੇ ਸਮਝ ਤੋਂ ਬਾਹਰ ਹੈ ਜੀ, ਇਹ ਕੀ ਗੇਮ ਚੱਲਦੀ ਪਈ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਵਾਅਦੇ ਕੀਤੇ ਕਿ ਬੇਰੁਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਹੁਣ ਕੀ ਜਿਹੜੇ ਕੰਮ ਵਿਚਾਰੇ ਦਿਹਾੜੀ ਦੱਪੇ ਕਰ ਰਹੇ ਆ, ਉਹਨਾਂ ਨੂੰ ਹੀ ਬੇਰੁਜ਼ਗਾਰ ਕੀਤਾ ਜਾ ਰਿਹਾ, ਕੀ ਕਰ?
ਬਿਲਕੁਲ ਜੀ, ਦੇਖੋ ਜੀ, ਸਭ ਤੋਂ ਵੱਡੀ ਐਗਜ਼ਾਮਪਲ ਹੀ ਸਾਡੇ ਮਹੱਲੇ 'ਚ ਆ ਕਿ ਆ ਸਭ ਮੁੰਡੇ ਬੇਰੁਜ਼ਗਾਰ ਆ, ਕੀ ਕਰਨ, ਕਿੱਥੇ ਜਾਣ ਜੀ ਉਹ? ਜੇ ਉਹ ਖੋਖੇ ਲਾ ਕੇ ਆਪਣਾ ਕਾਰੋਬਾਰ, ਆਪਣਾ ਘਰ ਚਲਾ ਰਹੇ ਆ, ਤਾਂ ਉਹਨਾਂ ਨੂੰ ਚਲਾਉਣ ਦੇਣਾ ਚਾਹੀਦਾ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਉਹ ਮੰਗ ਕਰਦੇ ਹਾਂ ਜੀ, ਇਹ ਨਜਾਇਜ਼ ਕੰਮ ਬੰਦ ਕੀਤੇ ਜਾਣ ਤੇ ਇਹਨਾਂ ਨੂੰ ਸਗੋਂ ਹੱਲਾਸ਼ੇਰੀ ਦਿੱਤੀ- ਦਿੱਤੀ ਜਾਵੇ ਕਿ ਆ ਵੀ ਆਪਣਾ ਕੰਮ ਕਰਨ ਤੇ ਆਪਣਾ ਕੰਮ ਵਧਾਉਣ, ਨਾ ਕਿ ਇਹਨਾਂ ਨੂੰ ਤੋੜ ਕੇ ਇਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਇਹ ਗਲਤ ਕੰਮ ਕਰਨ।
ਕੀ ਲੱਗਦਾ ਕਿ ਇਹਨਾਂ ਨੂੰ ਫੇਰ ਖੋਖੇ ਜਾਂ ਕੋਈ ਜਗ੍ਹਾ ਦਿੱਤੀ ਜਾਵੇ?
ਇਹਨਾਂ ਨੂੰ ਬਿਲਕੁਲ ਜੀ, ਇਹਨਾਂ ਨੂੰ ਇਹ- ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਇਹਨਾਂ ਨੂੰ ਅਲਾਟ ਕੀਤੀ ਜਾਵੇ ਜਗ੍ਹਾ, ਜਿੱਥੇ ਕੰਮ ਕਰਦੇ ਉੱਥੇ ਕੀਤ- ਉਹਨਾਂ ਨੂੰ ਅ, ਉਹ- ਉਹਨਾਂ ਨੂੰ ਜ- ਜਗ੍ਹਾ ਮਿ- ਮਿਲੇ ਤੇ ਜਿਹੜਾ ਉਹਨਾਂ ਦਾ ਨੁਕਸਾਨ ਹੈ ਉਹ ਨੁਕਸਾਨ ਭ- ਭਰਪਾਈ ਕਰਨ।
ਤੇ ਜਿਹੜੇ ਨਜਾਇਜ਼ ਜਗ੍ਹਾ ਨੂੰ ਕਬਜ਼ਾ ਕਰੀ ਬੈਠੇ, ਉਹਨਾਂ ਦਾ ਕੀ?
ਜਿਹੜਾ ਨਜਾਇਜ਼ ਜਗ੍ਹਾ ਕ- ਉਹ- ਉਹਨਾਂ ਤੇ ਕਾਰਵਾਈ ਕਰੇਗਾ ਆਪਣੀ ਕਾਰਪੋਰੇਸ਼ਨ ਆਪਣੇ ਮ- ਮੁਤਾਬਕ। ਪਰ ਅਸੀਂ ਇਹ ਮੰਗ ਕਰਦੇ ਜੀ, ਜਿਹੜੇ ਆ ਬੰਦੇ ਜਿਹੜੇ ਸਾਡੇ ਸਾਡੇ ਭਰਾ ਜਿਹੜੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਦਿੱਤਾ ਜਾਵੇ, ਨਾ ਕਿ ਉਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਇਹ ਆਪਣਾ ਗਲਤ ਕੰਮ ਕਰਨ, ਸ਼ਰਾਬਾਂ ਵੱਲ ਜਾਣ ਫੇਰ ਦੁਬਾਰਾ।
ਕੀ ਮੰਗ ਕਰਦੇ ਹੋ?
ਕੀ ਅੱਜ
ਮਸਲਾ ਕੀ ਆ ਵੀ ਛਿਆਲੀ ਸੰਤਾਲੀ ਸਾਲ ਹੋਏ ਸਾਨੂੰ ਰੇੜੀ ਲਾਉਂਦੇ ਆ। ਇਹਦੇ ਪਾਪਾ ਨੂੰ ਪੈਰਾ ਪੈਰਾਲਾਈਜ਼ ਹੋ ਗਿਆ। ਅੱਛਾ, ਬੱਚੇ ਮੇਰੇ ਦੋਨੇ ਵਿਆਹੇ ਦੇ ਨੇ, ਮੈਂ ਰੋਟੀ ਨਹੀਂ ਖਾਣੀ ਕਿਤੋਂ? ਅਸੀਂ ਕਿੱਥੇ ਜਾਣਾ ਆ?
ਬੱਚੇ ਉਹਨਾਂ ਦੇ
ਹੈ, ਉਹਨਾਂ ਦੇ ਬੱਚੇ ਆ, ਉਹ ਮੈਨੂੰ ਕਿੰਨਾ ਕੁ ਪੁੱਛਣਗੇ?
ਕਿਸ ਚੀਜ਼ ਨੂੰ ਪੰਤਾਲੀ ਸਾਲ, ਕਿਸ ਚੀਜ਼ ਦਾ ਅੱਡਾ ਸੀ?
ਕੁਲਚਿਆਂ ਦਾ ਅੱਡਾ ਸੀ। ਹੁਣ ਕੰਮ ਨਹੀਂ ਹੈਗਾ ਤਾਂ ਮਾੜਾ ਮੋਟਾ ਇੱਥੋਂ ਕੀ ਬਚਦਾ ਪਿਆ ਸਾਨੂੰ? ਕੀ ਬਚਦਾ ਪਿਆ? ਮਾੜਾ ਮੋਟਾ ਇੰਜ ਕਾਰੋਬਾਰ ਅਸੀਂ ਮਾੜਾ ਕੀਤਾ ਆ।
ਵੱਲੋਂ ਬੰਦ ਕਰਵਾਇਆ ਗਿਆ?
ਮੈਂ ਕਿਹਾ ਇਹਨੂੰ ਚਲਾ ਕਾਰਪੋਰੇਸ਼ਨ ਵੱਲੋਂ ਤੋੜਨ ਆਏ ਸੀ।
ਕਾਰਪੋਰੇਸ਼ਨ ਵੱਲੋਂ। ਤੋੜਨ ਆਏ ਅੱਜ।
ਕੀ ਕਾਰਨ ਸੀਗਾ?
ਹਾਂਜੀ। ਹਾਂਜੀ।
ਕੀ ਕਾਰਨ ਬਣਿਆ ਤੋੜਨ ਦਾ?
ਕਾਰਨ ਉਹਨਾਂ ਨੂੰ ਪਤਾ ਹੋਵੇ, ਕਿਸੇ ਨੂੰ ਤਕਲੀਫ ਹੋਈ ਆ, ਕਿਸੇ ਨੂੰ ਤਕਲੀਫ ਹੋਈ ਆ।
ਪਤਾ ਨਹੀਂ ਕਾਰਪੋਰੇਸ਼ਨ ਸਾਰਾ ਬਾਜ਼ਾਰ ਛੱਡ ਕੇ
ਜਿਹੜੇ ਮਗਰੋਂ ਲਾਉਂਦੇ ਉਹਨਾਂ ਨੂੰ ਤਕਲੀਫ ਹੋਈ ਆ।
ਤੁਹਾਨੂੰ ਲੱਗਦਾ ਕਿਸੇ ਦੀ ਸ਼ਹਿ ਦੇ ਨਾਲ ਇਹ ਕੰਮ?
ਹਾਂ, ਕਿਸੇ ਦੀ ਸ਼ਹਿ ਨਾਲ।
ਕਿਹਦੇ ਨਾਲ?
ਹੈਂ? ਸਾਰੇ ਸਾਰੇ ਰਲੇ ਹੋਏ, ਸਾਰੇ ਰਲੇ ਹੋਏ ਆ।
ਮਾਰਕੀਟ ਦੀ ਸ਼ਹਿ ਦੇ ਨਾਲ।
ਉਹ ਜਿਹੜੀ ਮਾਰਕੀਟ ਹੈ ਸਾਰੀ ਜਿਹੜੀ ਉਹ ਬਿਲਕੁਲ ਲੀਗਲ ਹੈ ਕਿ ਅਨਲੀਗਲ ਹੈ?
ਅਨਲੀਗਲ ਹੈ, ਹਾਂ।
ਵੀਰੇ, ਕੀ ਮੰਗ ਕਰਦੇ ਹੋ ਹੁਣ?
ਹੁਣ
ਅਸੀਂ ਇਹੋ ਮੰਗ ਇਹੋ ਹੀ ਕਰਦੇ ਕਿ ਸਾਡੂ ਕਾਰੋਬਾਰ ਕੋਈ
ਆਹੀ ਕਾਰੋਬਾਰ ਕਰਨਾ ਸੀ, ਰੋਟੀ ਕਿੱਥੋਂ ਖਾਣੀ ਆ? ਦਿਹਾੜੀਦਾਰ ਬੰਦੇ ਹੈਗੇ ਆ ਅਸੀਂ।
ਜਾਂ ਅਸੀਂ ਲੁੱਟਾਂ ਕਰੀਏ ਜਾਂ ਭਾਈ ਅਸੀਂ ਕੀ ਕਰੀਏ?
ਪੰਜ ਸੌ ਹਾਂ। ਪੰਜ ਸੌ ਰੁਪਏ ਦੀ ਰੋਜ਼ ਮੇਰੇ ਆਦਮੀ ਦੀ ਦਵਾਈ ਆਉਂਦੀ ਆ, ਮੈਂ ਇਹਨਾਂ ਕੋਲੋਂ ਕਿੱਥੋਂ ਲੈਣੀ?
ਮਹਾਰਾਜ ਫਿਰ ਫਿਰ ਸਰਕਾਰ ਹੀ ਮਜਬੂਰ ਕਰਦੀ ਆ ਸਾਨੂੰ ਮਾੜੇ ਕੰਮ ਕਰਨ ਤੋਂ।
ਆਹੋ। ਆਹੋ।
ਸਰਕਾਰ ਹੀ ਮਜਬੂਰ।
ਸਭ ਕੁਝ ਸਰਕਾਰ ਹੀ ਕਰਦੀ ਹੈ। ਨਜਾਇਜ਼ ਕੋਈ ਬੰਦਾ ਕੋਈ ਬੰਦਾ ਗਲਤ ਹੁੰਦਾ, ਕੋਈ ਬੰਦਾ ਕੋਈ ਬੰਦਾ ਮਾੜਾ ਨਹੀਂ ਬੰਦਾ, ਮਾੜਾ ਸਰਕਾਰ ਬਣਾਉਂਦੀ ਹੈ।
ਸਾਨੂੰ ਕੰਮ ਦਿਓ।
ਸਰਕਾਰ ਬਣਾਉਂਦੀ।
ਕੰਮ ਨਹੀਂ ਕੋਈ ਮਿਹਨਤ ਕਰਦੇ ਪਏ, ਮਿਹਨਤ ਨਹੀਂ ਕਰਨ ਦਿੰਦੀ ਸਰਕਾਰ ਸਾਨੂੰ।
ਕਮੇਟੀ ਵਾਲੇ ਆਣਗੇ ਤਾਂ ਆਪਾਂ ਸੜਕ ਜਾਮ ਕਰ ਦਾਂਗੇ।
ਕੱਲ ਕਮੇਟੀ ਵਾਲੇ ਆਣਗੇ, ਕੱਲ ਸਾਡਾ ਖੋਖਾ ਚੁੱਕਣ, ਆਪਾਂ ਸੜਕ ਜਾਮ ਕਰਾਂਗੇ।
ਭਾਈ ਜੇ ਇਹਨਾਂ ਨੇ ਸਾਡੇ ਖੋਖਿਆਂ ਨੂੰ ਹੱਥ
ਧਰਨਾ ਦੇਵਾਂਗੇ ਆਪਾਂ। ਜੇ ਸਾਡੇ ਸਾਡੇ ਸਾਡੀ ਰੋਜੀ ਰੋਟੀ ਨੂੰ ਹੱਥ ਪਾਣਗੇ, ਆਪਾਂ ਆਪਣਾ ਨੁਕਸਾਨ ਕਰਾਂਗੇ। ਠੀਕ ਆ ਭਾਜੀ, ਬਸ ਸਾਡੀ ਇਹੋ ਹੀ ਬੇਨਤੀ ਆ।
ਮਾ ਸਿੰਘ, ਗਲੀ ਨੰਬਰ ਬਾਂਸਾ ਵਾਲਾ ਬਾਜ਼ਾਰ।
ਗੱਲਬਾਤ ਹੋਈ ਹੈ ਦੇਖੋ ਅੱਜ?
ਆ ਬੱਚੇ ਵਿਚਾਰੇ ਮਿਹਨਤ ਕਰਨ ਦੇ, ਉਹਨਾਂ ਦੀ ਰੇਹੜੀਆਂ ਚਕਾਤੀਆਂ, ਕੂੜਾ ਇੱਕ ਇਹ ਢੇਰੀ, ਇੱਕ ਉਹ ਢੇਰੀ। ਜੋ ਇੱਕ ਦੇਖੋ, ਸਾਡੇ ਕੋਈ ਗਲੀ 'ਚ ਝਾੜੂ ਵਾਲਾ ਨਹੀਂ ਆਂਦਾ।
ਪਾਣੀ ਸਾਫ਼ ਨਹੀਂ।
ਉਹ ਕਹੀ ਸਾਡੀ ਗਲੀ 'ਚ ਝਾੜੂ ਵਾਲਾ ਨਹੀਂ ਆਂਦਾ, ਪਾਣੀ ਦੀ ਕੋਈ ਪ੍ਰੋਬ- ਇੰਨੀ ਪ੍ਰੋਬਲਮ ਹੈ ਸਾਨੂੰ, ਕੋਈ ਇੱਥੋਂ ਲੰਘਣਾ ਮੁਸ਼ਕਲ ਹੁੰਦਾ ਹੈ।
ਮੋਟਰ ਖਰਾਬ ਹੋ ਗਏ।
ਉਧਰ ਹਾਂ।
ਅੱਧੇ ਤੋਂ ਜ਼ਿਆਦਾ ਬੱਚੇ ਪੇਸ਼ੈਂਟ ਸਾਡੇ।
ਤੇ ਉਧਰ ਥੋੜਾ ਜਿਹਾ ਮਾਹੌਲ ਖਰਾਬ, ਸਾਡੇ ਬੱਚੇ ਜਾਂਦੇ ਸਕੂਲਾਂ ਨੂੰ ਛੱਡਣ, ਜਵਾਨ ਕੁੜੀਆਂ। ਉਧਰ ਸਾਡੇ ਹੋਟਲਾਂ ਦੇ ਗਾੜੀ ਲੰਘਣਾ ਮੁਸ਼ਕਲ ਹੋਇਆ ਹੁੰਦਾ, ਕੁੜੀਆਂ ਮੁੰਡੇ ਬਹੁਤ ਖਲੋਤੇ ਹੁੰਦੇ, ਵਾਰਾ ਜਿਹੜੇ ਹੁੰਦੇ ਆ।
ਅਕਸਰ ਦੇਖਦੇ ਆ ਕਿ ਰਿਹਾਇਸ਼ੀ ਇਲਾਕਾ ਵਾ, ਕੀ ਲੱਗਦਾ ਕਿ ਤੁਹਾਨੂੰ ਇਸ ਇਲਾਕੇ ਦੇ ਵਿੱਚ ਹੋਟਲ ਇਸ ਤਰ੍ਹਾਂ ਦੇ?
ਬਿਲਕੁਲ, ਸਾਡੀ ਇਹ ਲਾਈਨ 'ਚ ਨਹੀਂ ਹੋਣੇ ਚਾਹੀਦੇ।
ਨਜਾਇਜ਼ ਕੰਮ ਕਰਾਉਂਦੇ।
ਬੱਚਿਆਂ ਤੇ ਕਿੱਦਾਂ ਦਾ ਪ੍ਰਭਾਵ ਪੈਂਦਾ ਜੀ?
ਬੱਚਿਆਂ ਦੇ ਪ੍ਰਭਾਵ ਚੰਗਾ ਥੋੜੀ ਪਏਗਾ। ਦੇਖੋ, ਛੋਟੇ ਬੱਚੇ ਆ, ਜਵਾਨ ਕੁੜੀਆਂ ਸਕੂਲਾਂ 'ਚ ਛੱਡਣ ਜਾਂਦੀਆਂ ਬੱਚਿਆਂ ਨੂੰ, ਮੰਮੀਆਂ ਜਾਂਦੀਆਂ ਵਾ, ਕਦੀ ਕਦੀ ਸਵੇਰੇ ਸਵੇਰੇ ਪੁਲਿਸ ਵੀ ਆਈ ਹੁੰਦੀ।
ਇਹ ਅੰਮ੍ਰਿਤਸਰ ਦਾ ਸੈਂਟਰ ਆ, ਇਹਦੇ ਵਿੱਚ ਕੀ ਲੱਗਦਾ ਕਿ ਇਸ ਤਰ੍ਹਾਂ ਦਾ ਜਿਹੜਾ ਪ੍ਰਸ਼ਾਸਨ ਵੱਲੋਂ ਨਲਾਇਕੀਆਂ ਉਹ ਕੀਤੀਆਂ ਜਾਣੀਆਂ ਚਾਹੀਦੀਆਂ ਕਿ ਜਾਂ ਇਹਨਾਂ ਦੀ ਸਾਫ਼ ਸਫਾਈ ਹੋਣੀ ਚਾਹੀਦੀ?
ਸਾਫ ਸਫਾਈ ਹੋਣੀ ਚਾਹੀਦੀ।
ਆ ਜਿਹੜੇ ਖੋਖੇ ਢਾਏ ਗਏ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਚਾਹੀਦਾ? ਜਿਹੜੇ ਬੱਚੇ ਕੰਮ ਕਰਦੇ ਪਏ ਖੋਖੇ, ਢਾਏ ਗਏ, ਉਹਨਾਂ ਬਾਰੇ ਕੀ ਕਹਿਣਾ?
ਆਹੋ, ਵੀ ਉਹਨਾਂ ਬਦਲੇ ਵੀ ਰੋਟੀ ਕਮਾ ਕੇ ਖਾਣੀ।
ਦੇਖੋ, ਕੰਮ ਤੇ ਬੱਚੇ ਨਹੀਂ, ਕੰਮ ਸਾਡੇ ਬੱਚਿਆਂ ਕੋਲ ਕੋਈ ਨਹੀਂ ਹੈਗਾ।
ਤੇ ਜਿਹੜੇ ਖੋਖੇ ਢਾਏ ਗਏ, ਉਹ ਕੀ ਕਾਰਨ ਕੀ ਹੈ?
ਕਾਰਨ ਤੇ ਚਲੋ ਮੈਨੂੰ ਜ਼ਿਆਦਾ, ਮੈਂ ਬਾਹਰ ਆਂਦੀ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਨਹੀਂ। ਬੱਚੇ ਵਿਚਾਰੇ ਰੋਟੀ ਕਮਾ ਕੇ ਖਾਂਦੇ।
ਜਿਹੜਾ ਬੋਲ ਸਕੇ।
ਉਰਫ ਉਰਫ ਗੁੱਗੂ ਆ। ਮੈਂ ਭਾਜੀ ਪਹਿਲੇ ਅੱਜ ਤੋਂ ਦੋ ਤਿੰਨ ਮਹੀਨੇ ਪਹਿਲੇ ਸ਼ਰਾਬ ਦਾ ਕੰਮ ਕਰਦਾ ਸੀ। ਉਸ ਤੋਂ ਬਾਅਦ ਮੈਂ ਭਾਜੀ ਸ਼ਰਾਬ ਦਾ ਕੰਮ ਬੰਦ ਕਰਕੇ ਮੈਂ ਜੇਲੇ ਮੇਰੇ ਨਿਆਏ ਪਰਚੇ ਪਏ। ਉਸ ਤੋਂ ਬਾਅਦ ਮੈਂ ਖੋਖਾ ਲਾਇਆ ਆਪਣਾ, ਰੇਹੜੀਆਂ ਲਾਈਆਂ। ਮੈਨੂੰ ਹੁਣ ਰੇਹੜੀਆਂ ਵੀ ਨਹੀਂ ਲਾਉਣ ਦਿੱਤੇ। ਮੈਂ ਕਿਹੜੇ ਬੰਨੇ ਜਾਵਾਂ ਭਾਜੀ? ਅੱਜ ਮੈਨੂੰ ਇੱਕ ਦਿਨ ਦਾ ਟਾਈਮ ਦੇ ਕੇ ਗਏ ਨੇ। ਉਹ ਕਹਿੰਦੇ ਕਿ ਆਪਣਾ ਖੋਖਾ ਚੁੱਕ ਲਾ, ਨਹੀਂ ਤੇ ਖੋਖਾ ਤੋੜ ਦੇਣਾ। ਇੱਕ ਇਹ ਖੋਖਾ ਹੈਗਾ ਭਾਜੀ ਜਿਹੜਾ ਇੱਧਰ ਤੋੜਤਾ ਉਹਨਾਂ ਨੇ। ਛੇ ਛੇ ਫੁੱਟ ਦੀਆਂ ਦੁਕਾਨਦਾਰਾਂ ਕੋਲ, ਬੰਸ ਵਾਲਿਆਂ ਕੋਲ ਸਾਰੀਆਂ ਪਰਚੀਆਂ ਨੇ ਤੇ ਇਹ ਵੀਹ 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 ਪੰਜੀ ਪੰਜੀ ਫੁੱਟ ਜਗ੍ਹਾ ਮੱਲ ਕੇ ਬੈਠੇ ਨੇ। ਇਹਨਾਂ ਵੱਲ ਕੋਈ ਨਹੀਂ ਆ ਕੋਈ, ਇਹਨਾਂ ਵੱਲ ਸਰਕਾਰ ਨਹੀਂ ਆਂਦੀ, ਕੋਈ ਕਾਰਪੋਰੇਸ਼ਨ ਨਹੀਂ ਆਂਦੀ। ਭਾਜੀ, ਕਿਉਂ ਮਾੜੇ ਬੰਦਿਆਂ ਨਾਲ ਧੱਕਾ ਕਰਦੇ ਨੇ? ਕਿਹੜੇ ਬੰਨੇ ਜਾਈਏ? ਖੋਆ ਲੁੱਟਾ ਕਰੀਏ, ਸਮੈਕ ਵੇਚੀਏ, ਕੀ ਕਰੀਏ ਦੱਸੋ? ਕਿੱਥੇ ਜਾਈਏ ਭਾਜੀ ਆਪਾਂ? ਤੇ ਨੋਟਿਸ ਭਾਜੀ ਕੋਈ ਨੋਟਿਸ ਨਹੀਂ।
ਤੁਹਾਨੂੰ ਨੋਟਿਸ ਕੋਈ ਦਿੱਤਾ ਸੀ ਉਹਨਾਂ?
ਕੱਲ ਕੱਲ ਬਸ ਆਏ ਸੀਗੇ, ਧਮਕੀ ਲਾ ਕੇ ਗਏ ਨੇ ਕਿ ਇਹ ਚੁੱਕ ਲਓ, ਤੁਹਾਡਾ ਤੋੜ ਦੇਣਾ ਜੇ। ਹੋਰ ਕੁਝ ਨਹੀਂ ਮੈਨੂੰ ਕਹਿ ਕੇ ਗਏ ਅੱਜ।
ਪਰਚੀ ਕਟਾਈ ਘਰ?
ਪਰਚੀ ਪ- ਭਾਜੀ ਹੋਰ ਵੀ ਖੋਖੇ ਸ਼ਹਿਰ ਦੇ ਵਿੱਚ ਲੱਗੇ ਨੇ। ਆਓ ਤੁਹਾਨੂੰ ਰਾਮਬਾਗ ਚੌਂਕ ਦੇ ਵਿੱਚ ਦਿਖਾਵਾਂ। ਸਭ ਬੰਨੇ ਖੋਖੇ ਲੱਗੇ, ਉਹਨਾਂ ਵੱਲ ਕੋਈ ਨਹੀਂ ਆਂਦਾ ਕਿਉਂਕਿ ਉਧਰੋਂ ਮੋਟੇ ਪੈਸੇ ਜਾਂਦੇ ਨੇ, ਉਧਰ ਕੋਈ ਨਹੀਂ ਵੜਦਾ ਭਾਜੀ।
ਸਾਡੇ ਕੋਲ ਪਰਚੀ ਪਰਚੀ ਲਾਉਣੀ, ਪਰਚੀ ਲਵਾ।
ਪਰਚੀ ਪਰਚੀ ਕਹਿਣਗੇ। ਆਪਾਂ ਜੋ ਸਰਕਾਰ ਨੂੰ, ਕਾਰਪੋਰੇਸ਼ਨ ਨੂੰ ਮਹੀਨਾ ਦੇਵਾਂਗੇ ਆਪਾਂ, ਜੋ ਸਾਡੇ ਕੋਲ ਪਰਚੀ ਪਰਚੀ ਕਟਾ ਲੈਣ, ਕੋਈ ਗੱਲ ਨਹੀਂ ਭਾਈ, ਜਿੰਨਾ ਮਹੀਨਾ ਬਣੇਗਾ ਆਪਾਂ ਦੇਵਾਂਗੇ ਭਾਜੀ।
ਲੱਗਦਾ ਨਹੀਂ ਤੁਹਾਨੂੰ ਮਜਬੂਰ ਕਰਨ ਦੇ ਫੇਰ ਤੋਂ?
ਭਾਜੀ ਮਜਬੂਰ ਮਜਬੂਰ ਕਰਦੇ ਪਏ ਸਾਨੂੰ ਮਾੜੇ ਕੰਮ, ਫੇਰ ਨਸ਼ੇ ਫੇਰ ਫੇਰ ਨਸ਼ੇ ਵੇਚਣ, ਫੇਰ ਮਜਬੂਰ ਕਰਦੇ ਪਏ ਭਾਜੀ। ਆਪਾਂ ਕਿੱਥੇ ਜਾਈਏ ਦੱਸੋ ਸਾਨੂੰ? ਦੱਸ ਦੇਣ ਜਾਂ ਤੇ ਸਾਨੂੰ ਕੋਈ ਨੌਕਰੀ ਦੇ ਦੇਣ, ਆਪਾਂ ਨੌਕਰੀ ਕਰ ਲਈਏ ਭਾਜੀ।
ਇਸ ਤੋਂ ਪਹਿਲਾਂ ਵਾਰਨਿੰਗ ਦਿੱਤੀ ਕੋਈ?
ਨਹੀਂ, ਵਾਰਨਿੰਗ ਕੋਈ ਕੋਈ ਵਾਰਨਿੰਗ ਦਿੱਤੀ ਕੋਈ ਵਾਰ, ਸਿੱਧਾ ਆ ਗਏ ਭਾਜੀ।
ਕਿੰਨੇ ਖੋਖੇ ਪਲਟੇ ਇਹਨਾਂ ਨੇ?
ਖਤ ਇੱਕ ਇੱਕ ਪਲਟਿਆ ਭਾਜੀ, ਇੱਕ ਦੀ ਇੱਕ ਦੀ ਇੱਕ ਦਾ ਸਮਾਨ ਵਾਰਨਿੰਗ ਦੇ ਗਏ ਭਾਜੀ।
ਇੱਕ ਰੇਹੜੀ, ਇੱਕ ਕੱਲ ਤੱਕ ਚੁੱਕੋ।
ਇਹਦੀ ਵੀ ਵਾਰਨਿੰਗ, ਇਹਦੀ ਵਾਰਨਿੰਗ
ਵਾਰਨਿੰਗ ਦੇ
ਸਮਾਨ ਭਾਜੀ ਕੱਢ ਲਿਆ ਵਿੱਚੋਂ। ਚਲੋ ਸ- ਅਹ ਸਮਾਨ ਤੇ ਨਹੀਂ ਕੋਈ ਨੁਕਸਾਨ ਹੋਇਆ ਸਾਡਾ, ਸਮਾਨ ਆਪਾਂ ਕੱਢ ਲਿਆ ਭਾਜੀ ਵਿੱਚੋਂ।
ਪਰ ਇਹਦੀਆਂ ਕੈਂਡੀਆਂ ਕੁੰਡੀਆਂ ਟੁੱਟ ਗਈਆਂ।
ਕਾਰਪੋਰੇਸ਼ਨ ਤੋਂ ਇਹੋ ਹੀ ਮੰਗ ਕਰਦੇ ਆ ਜੀ, ਸਾਡੇ ਅੱਡੇ ਜਿਹੜੇ ਹੈਗੇ ਆ ਲਵਾ- ਲਗਵਾਏ ਲਗਵਾਏ ਜਾਣ।
ਦੇ ਵਿੱਚ ਸੈਂਕੜੇ ਹੀ ਖੋਖੇ ਨੇ, ਨਜਾਇਜ਼ ਰੇਹੜੀਆਂ ਨੇ, ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ। ਰੇਹੜੀਆਂ ਵਾਲੇ ਖੁਦ ਸ਼ਰਾਬ ਪਿਲਾਉਂਦੇ ਨੇ, ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ। ਲੇਕਿਨ ਇਹ ਬੱਚੇ ਮਾੜੇ ਕੰਮ ਕਰਦੇ ਸੀ, ਸ਼ਰਾਬ ਵੇਚਦੇ ਸੀ। ਅਗਰ ਹੁਣ ਆਪਣੇ ਛੋਟੇ ਛੋਟੇ ਬੱਚੇ ਪਾਲਣ ਵਾਸਤੇ ਰੇਹੜੀ ਲਗਾ ਕੇ ਪੰਜ ਪੰਜ ਦਸ ਦਸ ਰੁਪਏ ਦਾ ਚਿਪਸ ਦਾ ਪੈਕਟ ਵੇਚ ਕੇ ਗੁਜ਼ਾਰਾ ਕਰਨਾ ਚਾਹੁੰਦੇ ਨੇ, ਉਹ ਵੀ ਗੌਰਮੈਂਟ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਸਾਡੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਬੱਚਿਆਂ ਦੀ ਲਾਈਫ ਬਾਰੇ ਕੁਝ ਸੋਚਿਆ ਜਾਵੇ, ਜਾਂ ਤੇ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ ਜਾਂ ਇਸ ਕੰਮ ਦੇ ਵਿੱਚ ਇਹਨਾਂ ਦਾ ਸਹਿਯੋਗ।